ਸਾਰਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਵੇਰ ਦੇ ਸੱਤ ਵੱਜ ਗਏ ਜੀ, ਆਪਣੇ ਸੂਟ ਚੱਕਣ ਵਾਲੇ ਪਹੁੰਚ ਗਏ। ਅਸੀਂ ਹੱਫਲੇ ਫਿਰਦੇ ਹਾਂ, ਕੋਈ ਕੰਮ ਨਹੀਂ ਕਰਿਆ। ਮੈਨੂੰ ਐ ਦੀਦੀ ਨੇ ਨੌ ਕੁ ਵਜੇ ਦਾ ਟਾਈਮ ਦਿੱਤਾ ਸੀ ਜੀ, ਤੇ ਸੂਟ ਉਹਨਾਂ ਦੇ ਰੈਡੀ ਨੇ। ਇਹਨਾਂ ਦੇ ਲਹਿੰਗੇ ਸੀ, ਕੁਛ ਕੁ ਪ੍ਰਿੰਟ ਸੂਟ ਨੇ, ਹੈਂਡ ਵਰਕ ਵਾਲੇ ਨੇ। ਇਹ ਮੈਂ ਪੈਕ ਵੀ ਹੁਣ ਕਰੇ ਨੇ ਫਟਾਫਟ ਵੀਡੀਓ ਬਣਾ ਕੇ। ਦੇਖੋ ਜੀ, ਆਪਾਂ ਹੁਣ ਇਹਨਾਂ ਨੂੰ ਦੇ ਦੀ ਕਰਾਂ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ, ਆਉਣ ਵਾਲੇ ਨੇ। ਫਟਾਫਟ ਕੰਮ ਕਰੇ ਨੇ, ਇੱਕ ਕਮਰਾ ਤਾਂ ਲੁਕੋ ਹੀ ਦਿੱਤਾ, ਮੱਝਾਂ ਬੰਨੀਆਂ ਨੇ ਸਰਦਾਰ ਜੀ ਨੇ ਫਟਾਫਟ। ਵੱਡਾ ਲਿਫਾਫਾ ਭਰ ਲੈਣਾ।
ਹਜ਼ਾਰ ਕਹਿੰਦੇ ਸੀਗਾ।
ਹਾਂਜੀ ਹਾਂਜੀ।
ਉਹ ਲਓ ਗਿਣ ਲਓ।
ਆ ਗਏ। ਕਿੰਨੇ ਵਜੇ ਚੱਲੇ ਸੀ ਤੁਸੀਂ?
ਅਸੀਂ ਪੌਣੇ ਕੁ ਪੰਜ ਤੁਰੇ ਸੀਗੇ।
ਹਾਂ। ਕਿੰਨਾ ਟਾਈਮ?
ਅਸੀਂ ਫਿਰ ਸੀਗਾ ਜੇ ਫਿਰ ਲੇਟ ਤੁਰੇ ਟ੍ਰੈਫਿਕ ਬਹੁਤ ਹੋ ਜਾਣੀ ਹੈ, ਲੁਧਿਆਣਾ
ਹਾਂ,
ਲੁਧਿਆਣੇ 'ਚ ਬਹੁਤ ਟ੍ਰੈਫਿਕ ਹੈ।
ਲੰਘਣਾ ਫਿਰ ਸ਼ਹਿਰਾਂ 'ਚੋਂ ਬਹੁਤ ਹੋ ਜਾਂਦੀ ਹੈ।
ਲੁਧਿਆਣੇ 'ਚ ਵੀ ਥੋੜਾ ਜਾਮ, ਇੱਧਰ ਇੱਕ ਆਹ ਨਹੀਂ ਹੈਗਾ, ਦੂਜਾ ਰੋਡ ਛੋਟਾ ਹੈ, ਤਾਂ ਕਰਕੇ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ।
ਨਹੀਂ, ਰੋਡ ਤਾਂ ਵਧੀਆ ਜੀ ਸਾਰੇ ਤਕਰੀਬਨ। ਆਹ ਹੀ ਸੁਨਾਮ ਤੋਂ ਇੱਥੇ ਇੱਕਦਮ ਆਏ ਆ, ਆੜਾ ਮੁੜੋ ਲਿੰਕ ਰੋਡੇ ਪਏ।
ਉਵੇਂ ਤਾਂ ਰੋਡ ਠੀਕ ਆ ਵੀਰੇ, ਵੀ ਜਿਵੇਂ ਹੁਣ ਇੱਧਰ ਪਟਿਆਲਾ ਸਾਈਡ ਆ, ਅਲੱਗ ਅਲੱਗ ਬਣੇ ਹੋਏ ਨੇ, ਡਿਵਾਈਡਰ ਲੱਗੇ ਹੋਏ ਨੇ ਵਿਚਾਲੇ, ਇੱਧਰ ਹੈ ਨਹੀਂ। ਉਹ ਮੂਹਰੋਂ ਕਦੇ ਕੁਛ ਆ ਗਿਆ, ਕਦੇ ਕੁਛ, ਤਾਂ ਕਰਕੇ ਟਾਈਮ ਲੱਗ
ਹਾਂ,
ਹਾਂ, ਸਹੀ ਹੈ।
ਜਾਂਦਾ। ਹੂੰ।
ਇੱਧਰ ਤੇ ਫਿਰ ਪਿੱਛੇ ਨੂੰ ਮੁੜ ਜਾਈਏ।
ਹਾਂ, ਉਧਰ ਦੀ ਵਗ ਜਾਓ ਜੀ।
ਨਹੀਂ ਨਹੀਂ, ਸੁਨਾਮ
ਇਹ ਸੜਕ ਖਰਾਬ ਹੈ,
ਇਹ ਰੋਡ ਥੋੜਾ ਜਿਹਾ ਖਰਾਬ ਆ।
ਇਹ ਸੜਕ
ਉਹ ਜਾਣਾ ਤਾਂ ਵਗ ਜਾਓ, ਹੌਲੀ ਵਗ ਜਾਓ ਥੋੜਾ ਜਿਹਾ।
ਹਾਂ, ਨਹੀਂ ਫਿਰ ਆਪਾਂ ਉਧਰੋਂ ਹੀ ਚੱਲ ਜਾਂਦੇ ਹਾਂ।
ਇਹ ਸੜਕ ਖਰਾਬ ਹੈ ਜੀ।
ਉਹੀ ਉੱਧਰ ਪੁਲ ਜਾਂ ਕੋਲ ਹੀ ਜਰਾ ਨਾ ਫਿਰ ਸੜਕ ਸਾਰੀ ਮਾੜੀ ਹੋਣੀ।
ਹੂੰ।
ਇਹ ਥੋੜੀ ਜਿਹੀ ਉੱਪਰੀਆਂ ਜ਼ਿਆਦਾ ਨੇ ਇਹ ਤਾਂ।
ਹਾਂ, ਨਹੀਂ ਉੱਪਰ
ਉਰੇ ਬਸ ਆਏ ਵੀ ਇੱਧਰ ਕਿਲੋਮੀਟਰ ਥੋੜੀ ਵਧੂਗੀ, ਇੱਧਰ ਨੇੜੇ ਆ।
ਇੱਧਰੋਂ ਦਾ ਸੁਨਾਮ ਕਿੰਨੀ ਕਿਲੋਮੀਟਰ ਹੈ?
ਚਲੋ ਜੀ, ਟਾਈਮ ਸਾਢੇ ਬਾਰਾਂ ਹੋ ਗਏ। ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ, ਅੱਜ ਤਾਂ ਕੋਈ ਕੰਮ ਨਹੀਂ ਬਣਿਆ ਸਵੇਰ ਦੇ, ਐਂ ਬੈਠੇ ਆ, ਸਰੀਰ ਵੀ ਹੋਰ ਹੀ ਜਿਹਾ ਹੋਇਆ ਪਿਆ, ਪਤਾ ਨਹੀਂ ਕਿਉਂ। ਤੇ ਅਸੀਂ ਜਾ ਰਹੇ ਸੀ ਜੀ ਕੰਮ ਇੰਦਰ ਨਾਲ, ਤੇ ਸਰਦਾਰ ਜੀ ਸਵੇਰੇ ਹਵਾ ਵਾਲੀ ਚੱਲਦੀ ਸੀ, ਪਾਰਸਲ ਉਹਨਾਂ ਦਾ ਚੱਕੇ ਨਹੀਂ ਗਏ। ਅਸੀਂ ਪਹਿਲੀ ਚ ਤੇ ਉੱਥੋਂ ਉਹਨਾਂ ਨੂੰ ਫੜਾ ਦਾਂਗੇ, ਲਾਉਣਗੇ ਤਾਂ ਉਹੀ, ਮੇਰੇ ਕੋਲ ਟਾਈਮ ਨਹੀਂ ਹੈਗਾ, ਅਸੀਂ ਪਹਿਲੇ ਹੀ ਲੇਟ ਹੋ ਗਏ। ਤੇ ਪਤਾ ਕੀ ਹੈ, ਬਾਜ਼ਾਰ 'ਚ ਗੱਡੀ ਫਸ ਜਾਂਦੀ ਹੈ ਜੀ, ਉੱਥੇ ਕਰਾਸ ਕਾਫੀ ਹੋ ਜਾਂਦਾ, ਤੇ ਤਾਂ ਕਰਕੇ ਅੱਜ ਹਵਾ ਵਾਲੀ ਚੱਲਦੀ ਸੀ। ਖੜਦਾ ਇੱਥੇ ਖੜਦਾ।
ਆਦਰਾ ਲੰਗ ਚੱਲ ਕਰ ਲੈ। ਹਵਾ ਵਾਲੀ ਚੱਲ ਰਹੀ ਹੈ, ਅੱਜ ਤਾਂ ਬੁਰਾ ਹਾਲ ਹੋਇਆ ਪਿਆ। ਬਸ ਹੁਣ ਲਾਈਟ ਵੀ ਨਹੀਂ ਹੈਗੀ ਤੇ ਮੈਂ ਸਵੇਰੇ ਹਵਾ ਕਰਕੇ ਮਸ਼ੀਨ ਲਈ ਲਾਈ ਕੱਪੜੇ ਧੋਣ ਵਾਲੇ ਤੇ ਦੇਖੀ ਇਹਨੂੰ ਕਿਵੇਂ ਸਿੱਟਤਾ, ਤਾਂ ਹਵਾ 'ਚ ਭੱਜ ਜੂ ਆਉਂਦਿਆਂ ਨੂੰ। ਜਮੀ ਨਹੀਂ ਉੱਠਿਆ ਗਿਆ ਮੈਂ ਤਾਂ ਸਵੇਰ ਦੀ ਤੋਂ। ਹੁਣ ਵੀ ਮੈਂ ਬੀ ਪੀ ਦੀਆਂ ਦੋ ਗੋਲੀਆਂ ਲਈਆਂ ਨੇ, ਅੱਜ ਐਂ ਲੱਗਦਾ ਜਿਵੇਂ ਬੀ ਪੀ ਘਟਿਆ ਹੁੰਦਾ, ਅੱਖਾਂ ਹੀ ਮੀਚੀ ਜਾਂਦੀਆਂ ਨੇ। ਹੁਣ ਵੀ ਐਂ ਹੋ ਗਿਆ ਵੀ ਜਮੀ ਨਹੀਂ ਸਰਦਾ। ਆਪਾਂ ਟਾਈਮ ਦਿੱਤਾ ਹੋਇਆ ਸੀ ਜੀ, ਜ਼ਰੂਰੀ ਕੰਮ ਜਾਣਾ, ਚੱਲਦੇ ਹਾਂ ਫਿਰ ਆਪਾਂ। ਪਿੰਦਰ ਨੂੰ ਮਸਾਂ ਲੈ ਕੇ ਗਿਆ। ਇਹ ਵੀ ਪਤਾ ਨਹੀਂ ਕਿਉਂ ਹਵਾ ਜੀ ਚੱਲਦੀ ਕਰਕੇ ਸਾਰੀ ਐਂ ਜੇ ਹੋਏ ਪਏ ਨੇ। ਅੱਜ ਤਾਂ ਆਪਾਂ ਇੰਨੀ ਹਵਾ ਦੀ ਹਲਦੀ ਵੀ ਨਹੀਂ ਸੈੱਟ ਕਰੀ ਵਿਚਾਰੀ, ਹੁਣ ਤਾਂ ਇਹ ਸੁੱਕ ਗਈ ਬਸ। ਹਾਏ, ਐਂ ਸੁਕਾਉਣੀ ਪਊ। ਰੇਤਾ ਵਾਲਾ ਉੱਡਦਾ ਸੀ, ਮੈਂ ਤਾਂ ਨਹੀਂ ਚੁੰਨੀ ਇਹਦੀ ਚੱਕੀ ਉੱਪਰੋਂ। ਹੁਣ ਤਾਂ ਪਈ ਰਹਿਣ ਦੇ, ਤੜਕੀ ਉਹ ਕਰਾਂਗੇ। ਆਲੂ ਲਿਫਾਫਾ ਵੜਤਾ। ਸ਼ਿਮਲਾ ਮਿਰਚ ਧੋ ਕੇ ਪਾ ਦੇ, ਜਾਲੀ ਚੱਕ ਲਿਆ ਅੰਦਰੋਂ, ਧੁੱਪੇ ਲਾ ਦੇ ਉਹਨੂੰ। ਪਿੰਦਰਾ ਤੇ ਕਵਰ ਪਾ ਦੇ ਗੱਡੀ ਤੇ, ਆ ਜਾ। ਹੈਂ ਪੀਤੀ ਜੀ ਤੋਂ ਮਾਮਾ ਪੀਤੀ ਜੀ ਇਹ ਪਾ ਦੇ। ਨਾ ਜਾਂਦੇ ਨਹੀਂ ਹੁਣ ਤੁਸੀਂ, ਟਾਈਮ ਤਾਂ ਦੇਖ ਲਓ ਕਿੰਨਾ ਹੋਇਆ ਪਿਆ। ਪੰਜ ਵੱਜ ਗਏ ਅੱਜ, ਪੰਜ ਵਜਾ ਤੇ
ਦਸ ਪੰਜ ਦਸ ਤੇ ਜਾਵਾਂਗੇ।
ਸਾਢੇ ਚਾਰ ਨਹੀਂ ਜਾਂਦੇ ਹੁੰਦੇ। ਅੱਛਾ, ਸੈਫੀ ਦੇ ਗਈ। ਆਪਣੇ ਲਾਈਟ ਗਈ ਹੋਈ ਤੀ ਸਵੇਰ ਦੀ ਜੀ, ਹੁਣ ਆਈ ਹੈ। ਤੇ ਆਇਆ ਬੇਰ ਵੀ ਨਹੀਂ ਕੱਢੇ। ਹਾਏ, ਪਿੰਦਰ ਹੋਰੀ ਭੂਆ ਜੀ ਨੂੰ ਛੱਡਣ ਗਏ ਤੇ ਉਹਦੇ ਬੇਰ ਨਹੀਂ ਮਿਲੇ ਉਹਨਾਂ ਨੇ। ਕੱਲ੍ਹ ਫਿਰ ਦੁਕਾਨ ਤੇ ਫੜਾ ਤੇ ਸੁਨਾਮ, ਉੱਥੋਂ ਲਿਆਂਦੇ। ਹੁਣ ਭਾਂਡੇ 'ਚ ਕੱਢਦੀ ਹਾਂ ਮੈਂ, ਬਹੁਤ ਬੇਰ ਲੱਗਦੇ ਨੇ ਉਹਨਾਂ ਨੂੰ। ਇਹ 'ਚ ਤਾਂ ਉਹ ਧੋਣੀਆਂ ਨੇ ਸੱਚ ਹੈ ਨਾ, ਸ਼ਿਮਲਾ ਮਿਰਚ ਇਹ 'ਚ ਕੱਢਦੀ ਹਾਂ। ਪਤਾ ਨਹੀਂ ਅੱਜ ਤਾਂ ਬਾਹਲੀ ਠੰਡੀ ਠੰਡੀ ਹਵਾ ਲੱਗਦੀ ਤੀ, ਹੋਰ ਹੀ ਹੋਇਆ, ਕੋਈ ਕੰਮ ਨਹੀਂ ਹੋਇਆ। ਪਹਿਲਾਂ ਤਾਂ ਹਨਾ ਘਰ ਘਰ ਬੇਰੀਆਂ ਹੁੰਦੀਆਂ ਤੀਆਂ, ਇੰਨੇ ਬੇਰ ਮਿਲਦੇ ਤੇ ਖਾਣ ਨੂੰ। ਹੁਣ ਤਾਂ ਬੇਰਾਂ ਨੂੰ ਵੀ ਤਰਸੇ ਪਿਆ। ਸਾਡੇ ਤਾਂ ਭੂਆ ਜੀ ਕੋਲ ਆ ਜਾਂਦੇ ਨੇ ਜਦੋਂ ਵੀ ਕੋਈ ਵੀ ਆਉਂਦਾ ਤਾਂ ਨੇੜੇ ਝੋਲੇ ਭਰ ਕੇ ਦੇ ਦਿੰਦੀ ਆ। ਅਤੇ ਬਹੁਤ ਵਧੀਆ ਮਿੱਠੇ ਬੇਰ ਨੇ, ਨਾਲੇ ਪੱਕੇ ਪਏ ਨੇ ਸਾਰੇ। ਚਲੋ ਜੀ, ਹੁਣ ਆਪਾਂ ਸ਼ਿਮਲਾ ਮਿਰਚ ਧੋ ਲਈਏ। ਆਪਣੇ ਬਾਹਰ 'ਚ ਪਹਿਰਾ ਲੱਕੀ ਦਿੰਦਾ, ਆਪਣਾ ਕੁੱਤਾ ਅੰਦਰ ਹੁੰਦਾ। ਉਹ ਆ ਗਈ ਸੀਰੀ ਵਾਲੀ, ਉਹਦਾ ਦੂਜਾ ਸੱਚ। ਕੰਮ ਦਾ ਫੋਨ ਦੇਖ ਲਿਆ?
ਆ ਜਾ, ਅੱਕੀ ਪਈ ਆ ਕਮਲ ਦੀ ਮੰਮੀ। ਲਓ ਜੀ, ਅੱਜ ਤਾਂ ਸਵੇਰੇ ਨਾ ਉਹ ਜਲਦੀ ਆ ਗਏ ਸੂਟ ਲੈਣ, ਆਪਾਂ ਦੁਬਾਰ ਕੇ ਬੁਟੀਕ ਤੇ ਵੀਡੀਓ ਵੀ ਨਹੀਂ ਪਈ। ਚੱਲ ਵਿਚਾਰਿਆਂ ਦੇ ਸੂਟ ਪਹੁੰਚ ਗਏ, ਬਹੁਤ ਕਾਹਲੀ ਹੋਈ ਪਈ ਤੀ। ਹੂੰ ਹਾਂ, ਹੋਰ ਤਾਂ ਕੰਮ ਨਹੀਂ ਕੋਈ। ਚਲੋ ਜੀ, ਟਾਈਮ ਹੋ ਗਿਆ ਪੰਜ ਵੱਜ ਕੇ ਤੇਰਾਂ ਮਿੰਟ। ਸਾਡੇ ਬੇਰ ਕਾਹਦੇ ਆ ਗਏ, ਮੇਰਾ ਤਾਂ ਮੂੰਹ ਹੀ ਨਹੀਂ ਖੜਦਾ, ਖਾ ਖਾ ਕੇ ਫਰੇਮਾ ਕਰ ਰੱਖਿਆ ਪੇਟ ਨੂੰ ਇੰਨਾ ਜ਼ਿਆਦਾ। ਜਦੋਂ ਜਾਂਦੀ ਹਾਂ ਰਸੋਈ 'ਚ ਉਦੋਂ ਚੱਕ ਲਿਆਉਂਦੀ ਹਾਂ। ਮਸਾਂ ਬੇਰ ਮਿਲਦੇ ਨੇ ਸਾਨੂੰ ਤਾਂ ਵਿਚਾਰੇ। ਹੁਣ ਭੂਆ ਜੀ ਤਿੰਨ ਚਾਰ ਵਾਰੀ ਦੇ ਗਏ ਪੰਦਰਾਂ ਦਿਨਾਂ 'ਚ, ਰਸੋਈ 'ਚ ਬੇਰ ਹੀ ਰਹਿੰਦੇ ਨੇ। ਮੈਨੂੰ ਲੱਗਦਾ ਲਾਸਟ ਵਾਰੀ ਸੀਗੀ ਤੇ ਬਹੁਤ ਵਧੀਆ ਹੁੰਦੇ ਨੇ। ਮੈਂ ਨਾ ਅੱਜ ਹਵਾ ਬਹੁਤ ਹੀ ਜ਼ਿਆਦਾ ਚੱਲਦੀ ਸੀ, ਸਾਡੇ ਲਾਈਟ ਨਹੀਂ ਸੀ, ਨਾ ਕੱਪੜੇ ਧੋਤੇ ਗਏ ਨੇ, ਪਾਣੀ ਘੱਟ ਸੀ, ਨਾ ਪੋਚੇ ਲੱਗੇ ਨੇ, ਤਾਂ ਕਰਕੇ ਸਾਨੂੰ ਹੋ ਗਿਆ ਲੈ ਸਾਰੇ ਕੰਮ ਲੇਟ ਹੋ ਗਏ। ਹੁਣ ਦੇਖਦੇ ਹਾਂ, ਹੁਣ ਰੋਜ਼ ਹੀ ਮੈਨੂੰ ਲੱਗਦਾ ਲਾਈਟ ਜਾਇਆ ਕਰੂਗੀ ਥੋੜ੍ਹਾ ਜਿਹਾ ਹੈ ਨਾ। ਕਣਕਾਂ ਵੀ ਪੱਕਣ ਹੋ ਗਈਆਂ ਬਸ। ਆ ਇੰਨੀ ਜ਼ਿਆਦਾ ਰੁੱਖੀ ਜਿਹੀ ਹਵਾ ਚੱਲੀ ਤਿੰਨ ਦਿਨ, ਸਾਰੀ ਕਣਕਾਂ ਪੀਲਕ ਮਾਰਨ ਲੱਗ ਗਈਆਂ, ਜਿਵੇਂ ਪਹਿਲਾਂ ਇੰਨੀਆਂ ਹਰੀਆਂ ਪਈਆਂ ਤੀਆਂ। ਤੇ ਹਜੇ ਮਾਰਚ ਦਾ ਬਸ ਐਂਡ ਹੋ ਗਿਆ, ਅੱਜ ਉਨੱਤੀ ਤਰੀਕ ਹੋ ਗਈ ਜੀ, ਦੋ ਦਿਨ ਰਹਿ ਗਏ। ਮੈਨੂੰ ਐਂ ਲੱਗਦਾ ਵੀ ਦਸ ਕੁ ਅਪ੍ਰੈਲ ਤੱਕ ਕੰਮ ਚੱਲ ਪਏਗਾ ਕਣਕਾਂ ਦਾ ਵੀ। ਤੇ ਹੁਣ ਆਪਾਂ ਹੁਣ ਮਾੜੀ ਜਿਹੀ ਹਵਾ ਜੀ ਘਟੀ ਹੈ, ਪਤਾ ਨਹੀਂ ਅੱਜ ਹਵਾ ਜੀ ਨਾਲ ਜ਼ਿਆਦਾ ਹੋ ਗਿਆ। ਮੇਰਾ ਇੰਨਾ ਸਰੀਰ ਕੰਡਮ ਜਿਹਾ ਰਿਹਾ, ਮੈਂ ਸਾਰਾ ਦਿਨ ਹੀ ਪਈ ਰਹੀ ਹਾਂ। ਮਸਾਂ ਉੱਠ ਕੇ ਬਸ ਉਹ ਵੀ ਕੰਮ ਕਰੇ ਬਿਨਾਂ ਸਰਿਆ ਨਹੀਂ। ਇੱਕ ਵਜੇ ਡੇਢ ਵਜੇ ਜਿਹੜਾ ਸੀ ਇੱਕ ਵਜੇ ਨੂੰ ਘਰੇ ਵਾਪਸ ਆਉਣਾ ਤੇ ਇੱਕ ਡੇਢ ਵਜੇ ਘਰੋਂ ਹੀ ਗਏ, ਜ਼ਰੂਰੀ ਦਾ ਕੰਮ ਸੀ ਤਾਂ ਕਰਕੇ ਅਸੀਂ ਲੇਟ ਹੋ ਗਏ। ਤੇ ਚਲੋ ਜੀ, ਮੈਂ ਇੱਕ ਤੁਹਾਨੂੰ ਪੁਰਾਣੀ ਨਿਸ਼ਾਨੀ ਦਿਖਾਉਣੀ ਆ। ਇਹ ਇੱਕ ਹੈਗੀ ਹੈ ਜੀ ਸਾਡੀ ਉਰੇ ਵਾਲੀ ਮੰਮੀ ਦੀ ਵੀ ਐਵੇਂ ਦੀ ਸੇਮ ਹੈ ਇਹ। ਚਿੱਟਾ ਅੱਗੇ ਚਿੱਟੀਆਂ ਚਾਦਰਾਂ ਕੱਢਦੇ ਹੁੰਦੇ ਐਵੇਂ ਦੀਆਂ। ਦੇਖੋ ਇਹ ਹੱਥ ਨਾਲ ਕੱਢੀ ਹੋਈ ਆ, ਕਿੰਨੀ ਬਰੀਕ ਕਢਾਈ ਹੈ। ਹੁਣ ਤਾਂ ਕਿਸੇ ਨੂੰ ਹੀ ਨਹੀਂ ਪਤਾ, ਹੁਣ ਤਾਂ ਬਸ ਸੂਈ ਬਟਨ ਲਾਉਣਾ ਵੀ ਨਹੀਂ ਆਉਂਦਾ ਹੁਣ ਵਾਲੀਆਂ ਨੂੰ ਤਾਂ। ਹਜੇ ਸਾਡੇ ਵਰਗੀਆਂ ਨੇ ਜਿਹੜੀਆਂ ਵਿੱਚ ਵਿਚਾਲੇ ਵਾਲੀਆਂ, ਇਹ ਮਾੜਾ ਮੋਟਾ ਟਾਈਮ ਪਾਸ ਕਰ ਲੈਂਦੇ ਨੇ। ਹੁਣ ਵਾਲੇ ਤਾਂ ਬਸ ਜਮੀ ਅੱਜ ਤੋਂ ਦਸ ਸਾਲ ਪਿੱਛੇ ਵਾਲੀਆਂ ਤੇ ਹੁਣ ਵਾਲੀਆਂ ਤਾਂ ਜਮਾ ਨਹੀਂ, ਕਾਸੇ ਦਾ ਨਹੀਂ ਪਤਾ ਇਹਨਾਂ ਨੂੰ, ਬਸ ਇਕੱਲੀ ਪੜ੍ਹਾਈ ਪੜ੍ਹਾਈ ਪੱਲੇ ਆ ਜਾਂ ਫੋਨ ਰਹਿ ਗਏ ਹੱਥ 'ਚ ਬਸ। ਇਹ ਖੱਦਰ ਕੇਸਮੈਂਟ ਹੁੰਦਾ ਸੀ ਜੀ ਅੱਗੇ, ਬਹੁਤ ਸੋਹਣੀ ਵਰਕ ਕਰਦੇ ਹੁੰਦੇ। ਇਹ ਇੱਕ ਮੇਰੇ ਕੋਲ ਤਿੰਨ ਨੇ ਇਹ ਐਵੇਂ ਦੇ। ਇਹ ਆਪਾਂ ਨੇ ਨਾ ਸੂਟ ਜਿਹੜੇ ਹੋਰ ਕਲਰ ਹੁੰਦੇ ਨੇ, ਜਦੋਂ ਆਪਾਂ ਇੰਸਟਾ ਤੇ ਵੀਡੀਓ ਬਣਾਉਂਦੇ ਆ ਉਦੋਂ ਕਲਰ ਸਹੀ ਨਹੀਂ ਆਉਂਦਾ, ਇਹ ਮੈਂ ਉਹਦੇ ਲਈ ਕੱਢਿਆ। ਵਾਈਟ ਬਹੁਤ ਸੋਹਣੀ ਚਾਦਰ ਕੱਢੀ ਹੋਈ ਹੈ ਇਹ। ਇਹ ਤਿੰਨ ਨੇ ਸਾਡੇ ਕੋਲ ਜੀ। ਇੱਕ ਉਰੇ ਵਾਲੀ ਮੰਮੀ ਦੀ ਸੀ, ਇੱਕ ਮੇਰੇ ਕੋਲ ਮੇਰੀ ਨਾਨੀ ਦੀ ਸੀ, ਇੱਕ ਮੇਰੀ ਖੁਦ ਮੰਮੀ ਨੇ ਬਣਾਈ ਹੋਈ ਸੀ ਜਿਹੜੀ ਪੇਕੇ ਪਿੰਡ ਵਾਲੀ ਨੇ ਉਹਦੀ। ਤਿੰਨ ਨੇ ਇਹ, ਦੋ ਆਪਣੀਆਂ ਸਾਂਭੀਆਂ ਪਈਆਂ ਨੇ। ਅੱਗੇ ਦੇਖੋ ਇਹੋ ਜਿਹੀਆਂ ਨਾ ਇਸ ਤਰ੍ਹਾਂ ਜਿਹੜੀਆਂ ਹੁਣ ਵੀ ਆਪਣੇ ਬੇਬੇ ਮੰਮੀਆਂ ਨੀਚੋਂ ਦੀ ਅੰਡਰ ਸ਼ਰਟ ਵਗੈਰਾ ਪਾਉਂਦੀਆਂ ਨੇ ਵਾਈਟ, ਉਹਦੇ ਇਸ ਤਰ੍ਹਾਂ ਦੀ ਲੈਸ ਲੱਗਦੀ ਹੈ। ਇਹ ਚੀਜ਼ਾਂ ਲੱਗਦੀਆਂ ਹੁੰਦੀਆਂ ਲੈਸਾਂ, ਦੇਖੋ ਕਿੰਨੀਆਂ ਸੋਹਣੀਆਂ ਨੈੱਟ ਵਾਲੀਆਂ। ਇਹ ਨੈੱਟ ਵਾਲੀ ਲੈਸ ਤਾਂ ਹੁਣ ਹੁਣ ਵੀ ਹੈਗੀ ਹੈ। ਤੇ ਕੀ ਹੋ ਗਿਆ?
ਕੀ ਹੋ ਗਿਆ? ਪ੍ਰਿੰਟ ਤਾਂ ਨੀ ਲੜ ਗਈ? ਅੱਛਾ, ਕੂਕਾਂ ਜਿਹੀਆਂ ਤਾਂ ਐ ਮਾਰਦੀ ਦੀ। ਤੇ ਦੇਖੋ ਜੀ, ਇਸ ਤਰ੍ਹਾਂ ਦੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਪੁਰਾਣੀਆਂ ਚੀਜ਼ਾਂ ਹਨਾ, ਮੇਰੇ ਤੇ ਯਾਦ ਆ ਗਿਆ, ਮੈਂ ਕਿਹਾ ਆਪਾਂ ਉਹ ਕੱਢੀਏ। ਤੇ ਹੁਣ ਤਾਂ ਪੁਰਾਣੀਆਂ ਚੀਜ਼ਾਂ ਬਸ ਦੱਬੀਆਂ ਹੀ ਰਹਿ ਗਈਆਂ ਪੇਟੀਆਂ 'ਚ, ਨਾ ਕਿਸੇ ਨੂੰ ਆਉਂਦੀਆਂ ਨੇ। ਜਿਨ੍ਹਾਂ ਕੋਲੇ ਹੈਗੀਆਂ ਨੇ ਉਹ ਵਰਤ ਲੈਂਦੇ ਨੇ, ਬਾਕੀ ਤਾਂ ਰਾਮ ਨਾਮ ਹੀ ਹੈ। ਹੁਣ ਅੱਗੇ ਤਾਂ ਮੁੱਲ ਦਾ ਸਾਰਾ ਕੁਛ, ਕੰਬਲ, ਬਿਸਤਰੇ, ਪੇਟੀ 'ਚ ਜਿਹੜਾ ਕੁਛ ਪਹਿਲਾਂ ਮੰਮੀਆਂ ਦਾ ਪਿਆ ਉਹੀ ਉਹੀ ਵਰਤੀ ਜਾਂਦੇ ਹਾਂ, ਹੁਣ ਤਾਂ ਅੱਗੇ ਨਵਾਂ ਆਈ ਜਾਂਦਾ। ਟਾਈਮ ਬਹੁਤ ਚੇਂਜ ਹੋ ਗਿਆ ਜੀ। ਲਓ ਜੀ, ਬਹੁਤ ਸੋਹਣਾ ਪਿਆਰਾ ਪਿਆਰਾ ਵਾਈਟ, ਕਿੰਨਾ ਸੋਹਣਾ ਦੇਖੋ ਡਿਜ਼ਾਈਨ। ਮੇਰੇ ਕੋਲ ਤਿੰਨ ਨੇ ਇਹ ਵਾਈਟ। ਮੈਂ ਕਿਹਾ ਵੀ ਪਹਿਲਾਂ ਉਹਨਾਂ ਨੇ ਐਂ ਸਾਂਭ ਕੇ ਪੇਟੀਆਂ 'ਚ ਮੈਨੂੰ ਸਾਨੂੰ ਦੇ ਤੇ ਗਾਹਾਂ, ਹੁਣ ਅਸੀਂ ਸਾਂਭੀ ਬੈਠੇ। ਹੁਣ ਵਾਲਿਆਂ ਨੇ ਤਾਂ ਇਹ ਲਿਜਾਣੇ ਵੀ ਨਹੀਂ, ਇਸ ਤਾਂ ਲੈ ਆਈਆਂ ਤੀਆਂ। ਹੁਣ ਆਪਾਂ ਇਹਨਾਂ ਨੂੰ ਆਪਾਂ ਜਿਹੜੇ ਦੋ ਹੈਗੇ ਪਹਿਲਾਂ ਇਹਨੂੰ ਰੱਖਦੇ ਹਾਂ, ਉਸ ਤੋਂ ਬਾਅਦ ਉਹ ਦੋ ਵੀ ਆਪਾਂ ਲਾਵਾਂਗੇ। ਕੀ ਕਰਨਾ, ਪੇਟੀਆਂ 'ਚ ਪਏ ਰਹਿੰਦੇ ਨੇ। ਆਪਾਂ ਜੇ ਸ਼ੌਂਕ ਨਾਲ ਚੀਜ਼ ਹੈ ਨਾ, ਆਪਣੀ ਨਿਸ਼ਾਨੀ ਹੈ, ਇਹਨੂੰ ਵਰਤ ਲਈਏ, ਵਧੀਆ ਗੱਲ ਹੁੰਦੀ ਹੈ। ਤੇ ਚਲੋ ਜੀ, ਹੁਣ ਮੈਂ ਅੱਜ ਅਸੀਂ ਬਣਾਵਾਂਗੇ ਸ਼ਿਮਲਾ ਮਿਰਚ। ਮੈਨੂੰ ਲੱਗਦਾ ਹਸਪੀਟਲ ਨੇ ਧੋਤੀਆਂ ਸ਼ਿਮਲਾ ਮਿਰਚਾਂ, ਮੈਂ ਕਹਤੀ ਧੋ ਕੇ ਧੁੱਪੇ ਲਾ ਦੇ। ਸਵੇਰੇ ਲਾਈਟ ਨਹੀਂ ਸੀ, ਉਹਦਾ ਪਾਣੀ ਨਹੀਂ ਗਰਮ ਹੋਇਆ ਸੀ, ਹੁਣ ਉਹ ਸਿਰ ਨਹਾਉਂਦੀ ਹੈ। ਫਿਰ ਸਵੇਰੇ ਫੇਰ ਵਗ ਜੂਗੀ ਜਲਦੀ, ਨੌ ਵਜੇ ਦਿਨ ਲਾਈਟ ਵਗ ਜਾਂਦੀ ਹੈ। ਹੁਣ ਤਾਂ ਕੱਪੜੇ ਕੁੱਪੜੇ ਵੀ ਸੁਨੇਹੀ ਧੋਣੇ ਪਿਆ ਕਰਨਗੇ ਉੱਠ ਕੇ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। Thank you ਜੀ, ਧੰਨਵਾਦ ਮੇਰੀਆਂ ਭੈਣਾਂ ਦਾ, ਮੇਰੇ ਭਰਾਵਾਂ ਦਾ। ਆਪਾਂ ਨੂੰ ਰਾਜਵਿੰਦਰ ਬਲੌਗ ਤੇ ਵੀ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਜੀ, ਆਰ ਕੇ ਬੁਟੀਕ ਤੇ ਵੀ। ਤੇ ਮੈਂ ਕਦੇ ਵੀ ਨਹੀਂ ਸੋਚਿਆ ਸੀ ਵੀ ਹਨਾ ਮੈਨੂੰ ਇੰਨਾ ਹੋ ਜਾਊਗਾ। ਰੱਬ ਨੇ ਮੇਰੇ ਮੇਰੇ ਸੁਪਨਾ ਵੀ ਨਹੀਂ ਸੀ ਇਹ ਚੀਜ਼ ਦਾ ਵੀ ਮੈਂ ਸੁਪਨੇ ਰੱਖ ਰੱਖੇ ਨੇ ਵੀ ਮੈਂ ਇਹ ਚੀਜ਼ਾਂ ਦੇਖਾਂ। ਪਰ ਮੈਂ ਜਿੰਨੀ ਕੁ ਮੈਨੂੰ ਲੱਗਦਾ ਵੀ ਮੈਂ ਮਿਹਨਤ ਕਰਦੀ ਹਾਂ, ਕੋਸ਼ਿਸ਼ ਕਰਦੀ ਹਾਂ, ਮੈਨੂੰ ਵਧੀਆ ਮੇਰੀ ਮਿਹਨਤ ਦਾ ਪਰਮਾਤਮਾ ਮੇਰੇ ਨਾਲ ਹੈ ਜੀ, ਮੈਨੂੰ ਸਾਥ ਦੇ ਰਿਹਾ। ਕੋਈ ਗੱਲ ਨਹੀਂ, ਜਿੰਨੀ ਕੁ ਆਪਾਂ ਮਿਹਨਤ ਕਰਾਂਗੇ ਜੀ ਓਨਾ ਕੁ ਫਲ ਜ਼ਰੂਰ ਮਿਲੂਗਾ। ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। ਵੈਸੇ ਮੈਂ ਤਾਂ ਹੁਣ ਵੀ ਆਪਦੇ ਆਪ ਨੂੰ ਗੁੱਡ ਫੀਲ ਕਰਦੀ ਹਾਂ ਵੀ ਮੈਂ ਕਾਮਯਾਬ ਹਾਂ। ਜਿਹੜੀਆਂ ਵੀ ਮੇਰੀਆਂ ਭੈਣਾਂ ਇੰਨੇ ਇੰਨੇ ਮੈਨੂੰ ਭਰਾ ਮੇਰੇ ਪਿਆਰ ਕਰਦੇ ਨੇ, ਮੈਂ ਸੋਚਿਆ ਨਹੀਂ ਸੀ ਕਦੇ ਵੀ ਹੈ ਨਾ। ਅਸੀਂ ਐਂ ਸੋਚਦੇ ਹੁੰਦੇ ਵੀ ਅਸੀਂ ਬਿਆਸ ਜਾਂਦੇ ਹੁੰਦੇ, ਜੇ ਉਸ ਤੋਂ ਬਾਅਦ ਹੈ ਨਾ ਥੋੜ੍ਹਾ ਜਿਹਾ ਵੀ ਸਾਡੇ ਸੱਸ ਸਹੁਰਾ ਜਾਂਦੇ ਸੀ ਬਿਆਸ। ਹੁਣ ਸਾਤੋਂ ਤਾਂ ਬਿਜੀ ਹੋ ਕੇ ਘੱਟ ਜਾਇਆ ਜਾਂਦਾ, ਇਕੱਲੇ ਇਕੱਲੇ ਹੋ ਗਏ। ਪਹਿਲਾਂ ਤਾਂ ਅਸੀਂ ਵੀ ਬਹੁਤ ਜਾਂਦੇ ਹੁੰਦੇ, ਸਾਲ 'ਚ ਦੋ ਦੋ ਗੇੜੇ ਲਾਏ ਹੁੰਦੇ, ਹੁਣ ਨਹੀਂ ਜਾਇਆ ਗਿਆ ਜੀ, ਪੰਜ ਸੱਤ ਸਾਲ ਹੋ ਗਏ। ਅਤੇ ਜੇ ਕਹਿੰਦੇ ਵੀ ਲੈ ਬਿਆਸ ਵਾਲਾ ਬਾਬਾ ਕੀ ਆ ਹੈ ਨਾ, ਉਹਨਾਂ ਨੇ ਕੀ ਕਰਿਆ, ਮੈਂ ਕਹਿੰਦੀ ਨਾ ਵੀ ਆਪਣੇ ਨਾਲੋਂ ਚੰਗਾ, ਆਪਦੇ ਨਾਲੋਂ ਸਾਰੇ ਚੰਗੇ ਨੇ ਜਿਨ੍ਹਾਂ ਨੇ ਉਹਨਾਂ ਨੇ ਇੰਨੀ ਦੁਨੀਆ ਮਗਰ ਲਾ ਕੇ। ਆਪਾਂ ਤੋਂ ਆਪਣਾ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੁੰਦੇ ਨੇ, ਉਹ ਵੀ ਨਹੀਂ ਆਪਣੇ ਮਗਰ ਲੱਗਦੇ, ਉਹ ਵੀ ਲੜੋ ਲੜਾਈਆਂ ਹੁੰਦੀਆਂ ਨੇ ਹੈ ਨਾ। ਤਾਂ ਕਰਕੇ ਇਹ ਚੀਜ਼ਾਂ ਦੇਖਣ ਨੂੰ ਮੈਨੂੰ ਮਿਲੀਆਂ ਵੀ ਵਧੀਆ। ਮੈਨੂੰ ਬਹੁਤ ਮੇਰੀਆਂ ਭੈਣਾਂ ਨੇ ਜਿਹੜੀਆਂ ਵੀਡੀਓ 'ਤੇ ਵੀ ਪਿਆਰ ਦੇ ਰਹੀਆਂ ਨੇ ਅਤੇ ਮੈਨੂੰ ਫੋਨ ਮੈਸੇਜ ਸੂਟਾਂ ਲਈ ਵੀ ਬਹੁਤ ਪਿਆਰ ਮਿਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਵਾਹਿਗੁਰੂ ਦਾ ਧੰਨਵਾਦ। ਮੈਂ ਸਵੇਰੇ ਸ਼ਾਮ ਇਹੀ ਕਹਿੰਦੀ ਹਾਂ, ਪਰਮਾਤਮਾ ਤੂੰ ਹੀ ਹੈ ਬਸ, ਤੈਂ ਬੇੜਾ ਪਾਰ ਲਾਉਣਾ, ਅਸੀਂ ਕੁਛ ਨਹੀਂ ਕਰਨ ਜੋਗਰੇ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਮੈਂ ਕਹਿੰਦੀ ਹਾਂ ਜਿਹੜੀਆਂ ਵੀ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਸਾਰੇ ਮੇਰੇ ਵਿਊਵਰਸ ਨੂੰ, ਸਾਰੇ ਜਣੇ ਵਧੀਆ ਤੰਦਰੁਸਤ ਰਹਿਣ।
ਉਹ ਕਹਿੰਦੇ ਹੁੰਦੇ ਨੇ, ਪ੍ਰਮਾਤਮਾ ਸਰਬੱਤ ਦਾ ਭਲਾ ਕਰੀ, ਸਾਰਿਆਂ ਦਾ ਭਲਾ ਕਰੀ। ਚਲੋ ਜੀ, ਤੁਸੀਂ ਵੀ ਕਰੋ ਵਲੌਗ ਨਾਲ ਇੰਜੋਏ। ਸਾਰਿਆਂ ਲਈ ਕੋਈ ਵੀ ਨਫ਼ਰਤ ਨਾ ਰੱਖੋ ਮਨ ਦੇ ਵਿੱਚ, ਪਿਆਰ ਪ੍ਰੇਮ ਬਣਾ ਕੇ ਰੱਖੋ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।